ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀ ਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ, ਮਾਰੇ ਮਰਦ ਕਾਟ ਕਰ ਕੰਡੀਆਂ, ਸੱਜ ਵਿਆਹੀਆਂ ਰੰਡੀਆਂ।
ਹੋਈਆਂ
ਏਤੀ ਮਾਰ ਪਈ ਗੁਰ ਲਾਣੇ, ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਪੁੱਤ ਦੀ
ਖਾਤਰ ਬਾਬਰ ਮਰ ਗਿਆ, ਕੁਛ ਚਿਰ ਰਾਜ ਹਮਾਯੂੰ ਕਰ ਗਿਆ। ਅਕਬਰ ਰਾਜ ਸਮੇਂ ਕੁਝ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋਲਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਥੌਲਾਂ ਦੀ। ਫੇਰੇ ਲੈ ਲਏ ਕਰ ਕਰ ਕੰਮਿਆ, ਉਸ ਨੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਸਵਰ ਸੀ, ਸਿੱਖਾਂ ਘਰੋਂ ਫਲਿਆ ਕਰ ਭਰਸੀ, ਚੰਦੂ ਦੀ ਕਫਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਹੋਰ ਨਿਖਾਰ ਦਿੱਤੇ।
ਜ਼ੁਲਮ ਨੇ
ਉਹ ਚੰਦੂ ਲਗਰ ਸਖੇ ਦੀ ਡੁੰਗਲੀ, ਲਾਤੀ ਮੁਗਲ ਭੂਪ ਨੂੰ ਉਂਗਲੀ। ਖਾਂਦਾ ਮੁਗਲ ਗੁਰੂ ਤੇ ਖਵੀਆਂ, ਅਰਜਨ ਦੇਵ ਬੀੜ ਕੇ ਤਵੀਆਂ ਉਤੇ ਬਿਠਾਤਾ ਪਾਪੀ ਨੇ। ਹੇਠਾਂ ਅਗਨ ਸੀਸ ਵਿੱਚ ਰੇਤਾ ਗਰਮ ਪਵਾਤਾ ਪਾਪੀ ਨੇ। ਅੱਗ ਨੇ ਜਿਸਮ ਬਣਾਤਾ ਕੋਲਾ, ਪੰਜਵੇਂ ਗੁਰੂ ਛੱਡ ਗਏ ਚੋਲਾ। ਕਰਕੇ ਖਤਮ ਯਾਤਰਾ ਜਗ ਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ
ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਛੇਵੇਂ ਗੁਰੂ ਨਾ ਦੀਨ ਕਬੂਲਣ, ਹੋ ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣਦੇ ਮੌਜ, ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛੱਕੇ ਛੁਡਾਤੇ ਮੁਗਲਾਂ ਦੇ ਜੀ। ਇੱਕ ਥਾਂ ਕਰੀ ਵਾਰ ਸਿੰਘ ਬਾਬਰ, ਤਖਤ ਟਾਵਰ।
ਅਕਾਲ ਉਸਾਰਿਆ
ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਉਹ ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ, ਤੁਰਿਆ ਦਾਦਾ ਜੀ ਦੀ ਲੀਹ ਤੇ। ਸ਼ਾਹੀ ਠਾਠ ਬਣਾ ਲਿਆ ਸਾਰਾ, ਖੜਕੇ ਨਿਤ ਰਣਜੀਤ ਨਗਾਰਾ, ਸਿਰ ਤੇ ਸੁੰਦੀ ਕਲਗੀ ਸੀ। 22 ਤਾਰ ਨਰੇਸ਼ਾਂ ਦੀ ਇੱਕ ਸੁਣ ਕੇ ਬਲ ਗਈ ਸੀ।
ਪਾਉਂਟਾ ਸਾਹਿਬ ਹਰਾ ਕੇ ਰਾਜ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ। ਮਾਤਾ ਗੁਜਰੀ ਦੇ ਪੁੱਤ ਚਾਰੇ, ਭਾਰਤ ਵਰਸ਼ ਤੋਂ ਦੀ ਵਾਰੇ, ਕਰਜ਼ੇ ਸਿਰੋਂ ਉਤਾਰ ਦਿੱਤੇ ਏ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਉਹ ਭੋਜਨ ਬੇੜ ਤਿਆਗਿਆ ਚੋਲਾ, ਮਾਧੋ ਦਾਸ ਤਰਿਆ ਵਸ ਭੋਲਾ। ਇੱਕ ਸੀ ਬੂੰਦ ਅਮੀ ਦੀ ਤੁਧ ਨੂੰ, ਸਰਬ ਪੰਜਾਬ ਤੋਰਿਆ ਯੁੱਧ ਨੂੰ। ਦੇ ਕੇ ਸੈਨਾ ਸਿੰਘਾਂ ਦੀ, ਸਰਹੰਦ ਬਨੂੜ ਸਢੌਰਾ, ਇੱਕ ਏਟ ਕਰਦੀ ਤਿੰਨਾਂ ਦੀ ਜੀ। ਬੜੀਆਂ ਤੇਜ਼ ਲੜਾਈਆਂ ਲੜੀਆਂ, ਵੱਢ ਤੇ ਮੁਗਲ ਜਿਵੇਂ ਲੱਗ ਝੜੀਆਂ। ਗੰਗੂ ਅਤੇ ਸੁੱਚਾ ਨ ਝੁਕਿਆ, ਸੁੱਚਾ ਸੱਚੇ ਵਜੀਜੇ ਢੁਕਿਆ, ਖੋਲ੍ਹਿਆ ਸਤੈਨੀ ਮਾਰ ਦਿੱਤੇ ਏ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਉਹ ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਓ ਲਾਡਲੀਆਂ ਫੌਜਾਂ ਦੇ ਮਾਲਕੋ, ਰੱਖਿਓ ਫੌਜਾਂ ਤਿਆਰ ਬਰ ਤਿਆਰ। ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।